ਸੁਧਾਰ ਲਹਿਰ ਵਾਲੇ ਆ, ਉਹ ਕਹਿੰਦੇ ਅਸਲੀ ਅਕਾਲੀ ਅਸੀਂ ਆ ਜੀ।
ਜਿਹੜੀ ਸ਼ੁਰੂ ਤੋਂ ਬਣੀ ਆ, ਜੜ੍ਹਾਂ ਨਾਲ ਜੁੜੀ ਹੋਈ ਪਾਰਟੀ Shiromani Akali Dal, ਉਹ ਇੱਕੋ ਇੱਕ ਹੀ ਆ, ਸੁਖਬੀਰ ਸਿੰਘ ਬਾਦਲ ਦੀ Shiromani Akali Dal ਪਾਰਟੀ। ਇਹਨਾਂ ਸਰਕਾਰਾਂ ਨੇ ਕੀਤਾ ਹੀ ਕੁਛ ਨਹੀਂ ਗਾ, ਇਹ ਦਿੱਲੀ ਤੋਂ ਚੱਲਣ ਵਾਲੀਆਂ ਸਰਕਾਰਾਂ। ਤੇ Shiromani Akali Dal ਪੰਜਾਬ ਦੀ ਸਰਕਾਰ ਵਾ, ਪੰਜਾਬ ਦੀ ਹਿਤੈਸ਼ੀ ਆ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ ਆ, ਤੇ ਇਸ ਕਰਕੇ ਲੋਕੀ ਚਾਹੁੰਦੇ ਹੁਣ Shiromani Akali Dal ਨੂੰ, ਤੇ ਬਹੁਤ ਭਰਵਾਂ ਹੰਗਾਰਾ ਮਿਲ ਰਿਹਾ ਜੀ।
ਮੰਨਦੇ ਆ ਕਿ ਤੁਹਾਡੇ ਪਰਿਵਾਰ ਦੀ, ਤੁਹਾਡੇ ਪਤੀ ਦੀ ਸਿੱਖ ਪੰਥ ਨੂੰ ਦੇਣ ਹੈ, ਪਰ ਹਾਲ ਹੀ ਦੇ ਵਿੱਚ ਸੂਬੇ ਵਾਲੀ ਘਟਨਾ ਤੁਸੀਂ ਸੁਣੀ ਹੋਏਗੀ ਜਾਂ ਅੰਮ੍ਰਿਤਸਰ ਦੇ ਵਿੱਚ ਜਿਹੜੀ ਘਟਨਾ ਹੋਈ ਹੈ ਉਸ ਤੋਂ ਹਰ ਕੋਈ ਜਾਣੂ ਹੈ। ਉਸ ਪਰਿਵਾਰ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ ਹੈ, ਕਹਿੰਦੇ ਸਾਡੀ ਪੰਥ ਨੂੰ ਬਹੁਤ ਵੱਡੀ ਦੇਣ ਹੈ। ਉਹ ਕਹਿੰਦੇ ਆਜ਼ਾਦ ਅਸੀਂ ਇਸ ਚੋਣ ਮੈਦਾਨ ਦੇ ਵਿੱਚ ਆ, Shiromani Akali Dal ਅੰਮ੍ਰਿਤਸਰ, Shiromani Akali Dal ਸੁਧਾਰ ਲਹਿਰ ਵਾਲੇ ਜਾਂ ਵਾਰਸ ਪੰਜਾਬ ਦੇ ਜਥੇਬੰਦੀ ਵਾਲੇ, ਉਹ ਕਹਿੰਦੇ ਅਸੀਂ ਇਹਨਾਂ ਨੂੰ ਸਮਰਥਨ ਦੇ ਰਹੇ ਹਾਂ, ਇਹ ਪੰਥਕ ਉਮੀਦਵਾਰ ਹੈ ਔਰ ਪੰਥਕ ਸੋਚ ਰੱਖਣ ਵਾਲੇ ਲੋਕ ਇਹਨਾਂ ਨੂੰ ਜਿਤਾਉਣਗੇ ਜੀ। ਫਿਰ ਉਹਨਾਂ ਦੀ ਕੁਰਬਾਨੀ ਨੂੰ ਜਾਂ ਉਸ ਪਰਿਵਾਰ ਦੇ ਦੇਣ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਇਹਦੇ ਬਾਰੇ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ।
ਮਾਝੇ ਦੇ ਮਝੈਲਾਂ ਦੀ ਆਪਾਂ ਗੱਲ ਕਰਦੇ ਹਾਂ ਜਾਂ ਤਰਨਤਾਰਨ ਹਲਕੇ ਦੇ ਲੋਕਾਂ ਦੀ ਗੱਲ ਕਰਦੇ ਹਾਂ, ਬੋਤਲਾਂ ਤੇ ਜਾਂ ਦਾਲਾਂ ਦੇ ਪੈਕਟਾਂ ਤੇ ਜਾਂ ਸੂਟਾਂ ਤੇ ਵਿਕਣ ਵਾਲੇ ਹੈਗੇ ਇਹ ਲੋਕ ਜੀ?
ਬਿਲਕੁਲ ਨਹੀਂ, ਵਿਕਣ ਵਾਲੇ ਲੋਕ ਨਹੀਂ, ਤਾਂ ਹੀ ਤੇ ਸਮੇਂ-ਸਮੇਂ ਤੇ ਇਹ ਆਪਣੀ ਮਰਜ਼ੀ ਨਾਲ ਕਦੀ ਕਿਸੇ ਨੂੰ ਅੱਗੇ ਲੈ ਆਉਂਦੇ ਆ, ਹਾਲਾਤਾਂ ਅਨੁਸਾਰ ਕਦੀ ਕਿਸੇ ਨੂੰ ਅੱਗੇ ਲੈ ਆਉਂਦੇ ਆ। ਇਹ ਜਿੱਦੀ ਆ, ਇਹ ਵਿਕਣ ਵਾਲੇ ਲੋਕ ਨਹੀਂ ਗੇ।
ਜਿੱਦੀ ਆਏ ਆ ਨਾ ਜੀ। ਸੰਧੂ ਹੋਰਾਂ ਬਾਰੇ ਕੀ ਸੋਚਦੇ ਹੋ? ਸੱਤਾਧਿਰ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਨੇ, ਉਹ ਕਹਿੰਦੇ ਜਿਸ ਪਾਰਟੀ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ, ਇਸ ਪਾਰਟੀ ਨੇ ਤਿੰਨਾਂ ਸਾਲਾਂ ਦੇ ਵਿੱਚ ਉਹ ਵਿਕਾਸ ਕੀਤਾ ਜਿਹੜਾ ਸੱਤਰ ਪਝੱਤਰ ਸਾਲਾਂ 'ਚ ਨਹੀਂ ਹੋਇਆ। ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਉਹ ਲੋਕਾਂ 'ਚ ਚੋਣ ਪ੍ਰਚਾਰ ਕਰ ਰਹੇ ਨੇ, ਉਹ ਵੀ ਜਿੱਤ ਦਾ ਦਾਅਵਾ ਠੋਕ ਰਹੇ ਨੇ ਜੀ।
ਇਹ ਵਾ ਜਿੰਨਾ ਵਿਕਾਸ ਹੋਇਆ ਉਹ ਲੋਕ ਵੀ ਜਾਣਦੇ ਆ, ਸਾਰੇ ਜਾਣਦੇ ਆ ਵੀ ਕਿੰਨਾ ਕੁ ਵਿਕਾਸ ਉਹਨਾਂ ਦੇ ਸਮੇਂ ਤੇ ਹੋਇਆ। ਇਹ ਝਾੜੂ ਵਾਲੀ ਸਰਕਾਰ ਦਿੱਲੀਓਂ ਤੋਂ ਚੱਲਣ ਵਾਲੀ, ਦਿੱਲੀ ਤੋਂ ਆਰਡਰ ਆਉਂਦੇ ਜੇ, ਤੇ ਇਹਨਾਂ ਨੂੰ ਪੰਜਾਬ ਨਾਲ ਕੋਈ ਦਰਦ ਹੀ ਨਹੀਂ, ਕੋਈ ਵਿਕਾਸ ਨਹੀਂ ਇਹਨਾਂ ਨੇ ਕੀਤਾ। ਇਸ ਕਰਕੇ ਲੋਕ ਜਿਹੜੇ ਆ ਇਹਨਾਂ ਤੋਂ ਮੂੰਹ ਮੋੜ ਚੁੱਕੇ ਨੇ।
ਤੁਸੀਂ ਇਹ ਜ਼ਿਕਰ ਕਰ ਰਹੇ ਸੀ ਕਿ ਆਮ ਆਦਮੀ ਪਾਰਟੀ ਦੇ ਅਨੇਕਾਂ ਸਰਪੰਚ ਤੁਹਾਡੇ ਟੱਚ ਦੇ ਵਿੱਚ ਨੇ, ਕਿੰਨੇ ਕੁ ਪਿੰਡਾਂ ਦੇ ਜਿਹੜੇ ਸਰਪੰਚ ਨੇ ਤੁਹਾਡੇ ਟੱਚ ਦੇ ਵਿੱਚ ਨੇ ਜਾਂ ਤੁਹਾਡੇ ਹੱਕ ਦੇ ਵਿੱਚ ਵੋਟ ਭੁਗਤਾਉਣ ਨੂੰ ਲੈ ਕੇ ਰਜ਼ਾਮੰਦ ਨੇ ਜੀ?
ਆਮ ਆਦਮੀ ਪਾਰਟੀ ਦੇ ਸਰਪੰਚ ਔਰ ਕਾਂਗਰਸ ਦੇ ਸਰਪੰਚ, ਜਿਹੜੇ ਪਹਿਲੇ ਵੀ ਤਰਤਾਲੀ ਸਰਪੰਚ ਜਿੱਤੇ ਆ ਨਾ, ਉਹਦੇ ਵਿੱਚ ਵੀ ਜਿਹੜੇ ਹੈਗੇ ਆ ਕਾਂਗਰਸ ਦੇ ਸਰਪੰਚ ਵੀ ਜਿਹੜੇ ਹੈਗੇ ਸਾਡੇ ਨਾਲ ਆਏ, ਚਾਲੀ ਚਾਲੀ ਸਾਲ ਤੋਂ ਕਾਂਗਰਸ ਨਾਲ ਜੁੜੇ ਸੀ, ਉਹ ਵੀ ਇੱਧਰ ਆ ਗਏ ਆ, ਸਿਰਫ ਪੰਜਾਬ ਦਾ ਕਰਕੇ, ਪੰਜਾਬ ਦੇ ਭਲੇ ਦਾ ਕਰਕੇ। ਤੇ ਉਹ ਹੋਰ ਵੀ ਜਿਹੜੇ ਆਮ ਆਦਮੀ ਦੇ ਰੋਜ਼ ਹੀ ਸ਼ਾਮਲ ਹੋ ਰਹੇ, ਵੇਖ ਹੀ ਰਹੇ ਤੁਸੀਂ ਇੰਸਟਾਗ੍ਰਾਮ ਤੇ ਰੀਲਾਂ ਪੈ ਰਹੀਆਂ, ਵੇਖ ਹੀ ਰਹੇ, ਕਾਫੀ ਸ਼ਾਮਲ ਹੋ ਰਹੇ ਨੇ।
ਤੁਹਾਡੀ ਨਜ਼ਰ 'ਚ ਭਲਵਾਨ ਕਿਹੜਾ ਤਕੜਾ ਹੈ ਜੀ?
ਵੇਖੋ ਜੀ, ਤੁਸੀਂ ਮੇਰੇ ਮੂੰਹੋਂ ਨਾ ਕਢਾਓ, ਕੋਈ ਨਹੀਂ, ਤੁਹਾਨੂੰ ਸਾਰਾ ਕੁਝ ਪਤਾ ਕੌਣ ਤਗੜਾ ਤੇ ਕੌਣ ਮਾੜਾ ਜੀ। ਹਾਂਜੀ,
ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ S D T V ਦੇਖ ਰਹੇ ਹੋ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਨੂੰ ਲੈ ਕੇ ਹਰ ਉਮੀਦਵਾਰ ਜਿੱਤ ਦਾ ਦਾਅਵਾ ਠੋਕ ਰਿਹਾ ਹੈ। ਚਾਹੇ ਆਪਾਂ ਸੱਤਾਧਿਰ ਪਾਰਟੀ ਦੀ ਗੱਲ ਕਰ ਲਈਏ, ਚਾਹੇ ਵਿਰੋਧੀ ਧਿਰਾਂ ਦੀ ਗੱਲ ਕਰ ਲਈਏ, ਚਾਹੇ ਆਜ਼ਾਦ ਉਮੀਦਵਾਰ ਦੀ ਗੱਲ ਕਰ ਲਈਏ, ਹਰ ਕੋਈ ਕਹਿ ਰਿਹਾ ਹੈ ਕਿ ਤਰਨਤਾਰਨ ਦੇ ਲੋਕ ਸਾਨੂੰ ਜਿਤਾਉਣਗੇ।
ਪਰ ਇਸ ਦੇ ਵਿਚਾਲੇ ਵੱਖੋ ਵੱਖਰੀਆਂ ਪਾਰਟੀਆਂ ਦੇ ਉਮੀਦਵਾਰਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। Shiromani Akali Dal ਤੋਂ ਸਾਡੇ ਨਾਲ ਬੀਬੀ ਸੁਖਵਿੰਦਰ ਕੌਰ ਰੰਧਾਵਾ ਮੌਜੂਦ ਨੇ। ਇਹ Shiromani Akali Dal ਵੱਲੋਂ ਚੋਣ ਮੈਦਾਨ ਦੇ ਵਿੱਚ ਨੇ। ਇਹ ਵੀ ਕਹਿ ਰਹੇ ਨੇ ਕਿ ਭਾਈ ਲੋਕ ਸਾਨੂੰ ਜਿਤਾਉਣਗੇ। ਆਖਿਰਕਾਰ ਕਿਉਂ ਲੋਕ ਇਹਨਾਂ ਨੂੰ ਜਿਤਾਉਣਗੇ, ਕਿਹਨਾਂ ਕਾਰਨਾਂ ਨੂੰ ਲੈ ਕੇ ਇਹਨਾਂ ਨੂੰ ਲੋਕ ਚੁਣਨਗੇ? ਤੇ ਬੀਬੀ ਜੀ ਹੋਰਾਂ ਨੇ ਗੱਲਬਾਤ ਕਰਦੇ ਹਾਂ। ਬੀਬੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ, ਠੀਕ ਠਾਕ ਹੋ ਜੀ?
ਵਧੀਆ ਜੀ, ਚੜ੍ਹਦੀ ਕਲਾ।
ਕਿਵੇਂ ਚੱਲ ਰਿਹਾ ਚੋਣ ਪ੍ਰਚਾਰ ਤੁਹਾਡਾ ਜੀ?
ਚੋਣ ਪ੍ਰਚਾਰ ਵੇਖੋ ਜੀ ਬਹੁਤ ਵਧੀਆ ਚੱਲ ਰਿਹਾ ਜੀ। ਅਸੀਂ ਤਿੰਨ ਮਹੀਨੇ ਤੋਂ ਲੱਗੇ ਹੋਏ ਹਾਂ ਅਤੇ ਲੋਕਾਂ 'ਚ ਵਿਚਰ ਰਹੇ ਹਾਂ। ਲੋਕ ਧੜਾ ਧੜ ਦੂਸਰੀਆਂ ਪਾਰਟੀਆਂ ਦੇ ਜਿਹੜੇ ਆ ਉਹ Shiromani Akali Dal ਨਾਲ ਜੁੜ ਰਹੇ ਜੀ। Shiromani Akali Dal ਦੇ ਹੋਏ ਸਮੇਂ ਵਿੱਚ ਹੋਏ ਵਿਕਾਸ ਨੂੰ ਲੋਕੀ ਯਾਦ ਕਰ ਰਹੇ ਨੇ। ਇਹਨਾਂ ਸਰਕਾਰਾਂ ਨੇ ਕੀਤਾ ਹੀ ਕੁਛ ਨਹੀਂ ਗਾ, ਇਹ ਦਿੱਲੀ ਤੋਂ ਚੱਲਣ ਵਾਲੀਆਂ ਸਰਕਾਰਾਂ। ਅਤੇ Shiromani Akali Dal ਪੰਜਾਬ ਦੀ ਸਰਕਾਰ ਵਾ, ਪੰਜਾਬ ਦੀ ਹਿਤੈਸ਼ੀ ਆ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ ਆ, ਅਤੇ ਇਸ ਕਰਕੇ ਲੋਕੀ ਚਾਹੁੰਦੇ ਹੁਣ Shiromani Akali Dal ਨੂੰ ਅਤੇ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ।
ਅੱਛਾ, ਅਕਾਲੀਦਲ ਦੀ ਆਪਾਂ ਗੱਲ ਕਰ ਲਈਏ, ਇੱਕ ਸੁਧਾਰ ਲਹਿਰ ਵਾਲੇ ਆ, ਉਹ ਕਹਿੰਦੇ ਅਸਲੀ ਅਕਾਲੀ ਅਸੀਂ ਆ ਜੀ। ਉਹ ਕਹਿੰਦੇ ਅਸਲੀ ਅਕਾਲੀ ਅਸੀਂ ਆ। ਉਹਨਾਂ ਚੋਂ ਨਿਕਲ ਕੇ ਤੁਹਾਡੀ ਪਾਰਟੀ ਦੀ ਗੱਲ ਕਰ ਲਈਏ, ਤੁਹਾਡੀ ਪਾਰਟੀ ਚੋਂ ਨਿਕਲ ਕੇ ਉਹਨਾਂ ਨੇ ਸੁਧਾਰ ਲਹਿਰ ਬਣਾਈ, ਸੁਧਾਰ ਲਹਿਰ ਸ਼ੁਰੂ ਕੀਤੀ। ਉਹ ਕਹਿੰਦੇ ਅਸੀਂ ਅਕਾਲੀ, ਅਸਲੀ ਅਕਾਲੀ ਅਸੀਂ ਆ ਜੀ।
ਵੇਖੋ ਜੀ, ਹੁਣ ਤੇ ਲੋਕ ਫਤਵਾ ਹੀ ਦੱਸੂਗਾ ਅਕਾਲੀ ਅਸਲੀ ਕਿਹੜੇ ਆ ਅਤੇ ਨਕਲੀ ਕਿਹੜੇ ਆ। ਅਤੇ ਬਾਕੀ ਜਿਹੜੀ ਸ਼ੁਰੂ ਤੋਂ ਬਣੀ ਆ, ਜੜ੍ਹਾਂ ਨਾਲ ਜੁੜੀ ਹੋਈ ਪਾਰਟੀ Shiromani Akali Dal, ਉਹ ਇੱਕੋ ਇੱਕ ਹੀ ਆ, ਸੁਖਬੀਰ ਸਿੰਘ ਬਾਦਲ ਦੀ Shiromani Akali Dal ਪਾਰਟੀ।
ਇਹ ਪੰਥਕ ਸੀਟ ਹੈ ਜੀ, ਲੋਕੀ ਮੰਨ ਲੈਣਗੇ ਪੰਥਕ ਸੀਟ ਹੈ ਜੀ?
ਹਾਂਜੀ, ਪੰਥਕ ਸੀਟ ਜੇ, ਬਿਲਕੁਲ ਜੀ। ਲੋਕੀ ਵਿਕਾਸ ਨਹੀਂ ਹੋਇਆ ਇੱਥੇ, ਕੋਈ ਕੰਮ ਹੀ ਨਹੀਂ ਹੋਇਆ, ਅਤੇ ਇਸ ਕਰਕੇ ਲੋਕੀ ਜਿਹੜੇ ਆ ਮੰਨਣਗੇ, ਕਿਉਂਕਿ ਮੇਰੇ ਪਤੀ ਜਿਹੜੇ ਇੱਕ ਧਰਮੀ ਫੌਜੀ ਆ, ਉਹਨਾਂ ਨੇ ਪੰਥ ਵਾਸਤੇ ਕਰ
ਮੈਂ ਉਸੇ ਗੱਲ ਵੱਲ ਨੂੰ ਆ ਰਿਹਾ ਸੀਗਾ, ਉਸੇ ਗੱਲ ਵੱਲ ਨੂੰ ਵਧਣਾ ਚਾਹੁੰਦਾ ਸੀ ਕਿ ਤੁਹਾਡੀ ਪੰਥ ਨੂੰ ਕੀ ਦੇਣ ਹੈ। ਹੋਰ ਵੀ ਉਮੀਦਵਾਰ ਨੇ ਇਸ ਹਲਕੇ ਦੇ ਵਿੱਚ, ਚਾਹੇ ਆਪਾਂ ਆਜ਼ਾਦ ਉਮੀਦਵਾਰ ਦੀ ਗੱਲ ਕਰ ਲਈਏ, ਤੁਹਾਡੀ ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਤੁਹਾਡੇ ਪਰਿਵਾਰ ਦੀ, ਤੁਹਾਡੇ ਹਸਬੈਂਡ ਦੀ ਇਸ ਪੰਥ ਨੂੰ ਕੀ ਦੇਣ ਹੈ ਜੀ?
ਵੇਖੋ ਜੀ, ਮੇਰੇ ਪਤੀ ਜਿਹੜੇ ਆ ਉੱਨੀ ਸੌ ਚੁਰਾਸੀ ਵਿੱਚ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਅਟੈਕ ਹੋਇਆ ਸੀ ਅਤੇ ਉਦੋਂ ਉਹ ਸਿੱਖ ਰੈਜੀਮੈਂਟ ਵਿੱਚ ਰਾਮਗੜ੍ਹ ਸੀ ਅਤੇ ਉਹ ਉੱਥੋਂ ਬਗਾਵਤ ਕਰਕੇ ਆ ਗਏ ਧਰਮ ਦੀ ਖਾਤਰ। ਪਰ ਮੈਂ ਉਹਨਾਂ ਦਾ ਫਰਜ਼ ਬਣਦਾ ਸੀ ਅਤੇ ਮੈਂ ਇਸ ਦੀ ਕੋਈ ਮਤਲਬ ਮੰਗਦੀ ਨਹੀਂ ਗੀ ਕਿ ਮੈਨੂੰ ਧਰਮ ਦੀ ਖਾਤਰ ਵੋਟ ਪਾਈ ਜਾਵੇ। ਮੈਂ ਵਰਕ ਕੀਤਾ ਵਾ, ਮੈਂ ਕੰਮ ਕੀਤਾ ਵਾ ਇੱਥੇ ਰਹਿ ਕੇ ਆਜ਼ਾਦ ਗਰੁੱਪ ਵਿੱਚ। ਮੈਂ ਜਿਹੜੀ ਉਹਨਾਂ ਦੀ ਕੁਰਬਾਨੀ ਦਾ ਮੁੱਲ ਨਹੀਂ ਮੰਗਦੀ, ਕਿਉਂਕਿ ਉਹਨਾਂ ਦਾ ਫਰਜ਼ ਸੀ ਆਪਣੇ ਧਰਮ ਦੀ ਖਾਤਰ ਆਉਣ ਦਾ। ਅਤੇ ਮੈਂ ਵਰਕ ਕੀਤਾ ਇੱਥੇ ਆ ਕੇ ਆਜ਼ਾਦ ਗਰੁੱਪ ਵਿੱਚ ਰਹਿ ਕੇ, ਅਤੇ ਉਹਨਾਂ ਨੇ ਮੈਨੂੰ ਆਗੂ ਚੁਣਿਆ। ਮੈਂ ਆਜ਼ਾਦ ਗਰੁੱਪ ਵਿੱਚ ਰਹਿ ਕੇ ਪੰਚਾਂ ਸਰਪੰਚਾਂ ਦੀ ਜਿਹੜੀ ਲੜਾਈ ਲੜੀ ਆ, ਕਿਉਂਕਿ ਸਰਪੰਚਾਂ ਦੇ ਕਾਗਜ਼ ਦਾਖਲ ਨਹੀਂ ਸੀ ਹੋਣ ਦਿੰਦੇ ਸਰਪੰਚੀ ਦੀ ਇਲੈਕਸ਼ਨ ਵਿੱਚ, ਅਤੇ ਮੈਂ ਮੀਡੀਆ ਦਾ ਸਹਾਰਾ ਲਿਆ, ਕੋਰਟ ਦਾ ਸਹਾਰਾ ਲਿਆ ਸੀ, ਅਤੇ ਅਸੀਂ ਉਹਨਾਂ ਦੇ ਕਾਗਜ਼ ਦਾਖਲ ਕਰਵਾਏ ਅਤੇ ਸਾਡੇ ਤਰਤਾਲੀ ਸਰਪੰਚ ਜਿੱਤੇ। ਹਾਂਜੀ।
ਅੱਛਾ ਬੀਬੀ ਜੀ, ਮੰਨਦੇ ਹਾਂ ਕਿ ਤੁਹਾਡੇ ਪਰਿਵਾਰ ਦੀ, ਤੁਹਾਡੇ ਪਤੀ ਦੀ ਸਿੱਖ ਪੰਥ ਨੂੰ ਦੇਣ ਹੈ, ਪਰ ਹਾਲ ਹੀ ਦੇ ਵਿੱਚ ਸੂਬੇ ਵਾਲੀ ਘਟਨਾ ਤੁਸੀਂ ਸੁਣੀ ਹੋਏਗੀ ਜਾਂ ਅੰਮ੍ਰਿਤਸਰ ਦੇ ਵਿੱਚ ਜਿਹੜੀ ਘਟਨਾ ਹੋਈ ਹੈ, ਉਸ ਤੋਂ ਹਰ ਕੋਈ ਜਾਣੂ ਹੈ। ਉਸ ਪਰਿਵਾਰ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ ਹੈ, ਕਹਿੰਦੇ ਸਾਡੀ ਪੰਥ ਨੂੰ ਬਹੁਤ ਵੱਡੀ ਦੇਣ ਹੈ। ਉਹ ਕਹਿੰਦੇ ਆਜ਼ਾਦ ਅਸੀਂ ਇਸ ਚੋਣ ਮੈਦਾਨ ਦੇ ਵਿੱਚ ਆ, Shiromani Akali Dal ਅੰਮ੍ਰਿਤਸਰ, Shiromani Akali Dal ਸੁਧਾਰ ਲਹਿਰ ਵਾਲੇ ਜਾਂ ਵਾਰਸ ਪੰਜਾਬ ਦੇ ਜਥੇਬੰਦੀ ਵਾਲੇ, ਉਹ ਕਹਿੰਦੇ ਅਸੀਂ ਇਹਨਾਂ ਨੂੰ ਸਮਰਥਨ ਦੇ ਰਹੇ ਹਾਂ, ਇਹ ਪੰਥਕ ਉਮੀਦਵਾਰ ਹੈ ਔਰ ਪੰਥਕ ਸੋਚ ਰੱਖਣ ਵਾਲੇ ਲੋਕ ਇਹਨਾਂ ਨੂੰ ਜਿਤਾਉਣਗੇ ਜੀ। ਫਿਰ ਉਹਨਾਂ ਦੀ ਕੁਰਬਾਨੀ ਨੂੰ ਜਾਂ ਉਸ ਪਰਿਵਾਰ ਦੇ ਦੇਣ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਜੀ ਬਿਲਕੁਲ, ਆਪਾਂ ਡੈਮੋਕ੍ਰੇਸੀ ਆ, ਸਭ ਨੂੰ ਚੋਣ ਲੜਨ ਦਾ ਹੱਕ ਵਾ ਤੇ ਉਹ ਲੜ ਰਹੇ ਜੇ, ਤੇ ਇਹਦੇ ਬਾਰੇ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ ਕਿਉਂਕਿ ਹਰ ਕਿਸੇ ਨੂੰ ਹੱਕ ਵਾ, ਉਹ ਲੜ ਰਹੇ ਤੇ ਅਸੀਂ ਵੀ ਲੜ ਰਹੇ ਹਾਂ। ਤੇ ਅਸੀਂ ਫਿਰ ਤੁਹਾਨੂੰ ਮੈਂ ਦੱਸ ਰਹੀ ਕਿ ਆਜ਼ਾਦ ਗਰੁੱਪ ਵਿੱਚ ਰਹਿ ਕੇ ਅਸੀਂ ਆਪਣਾ ਮਤਲਬ ਲੋਕਾਂ ਦੇ ਕੰਮ ਕੀਤੇ, ਲੋਕਾਂ ਵਿੱਚ ਵਿਚਰੇ ਹਾਂ, ਲੋਕਾਂ ਨਾਲ ਜਿਨ੍ਹਾਂ ਨਾਲ ਧੱਕੇਸ਼ਾਹੀਆਂ ਹੋਈਆਂ ਉਹਨਾਂ ਦੇ ਨਾਲ ਅਸੀਂ ਖੜ੍ਹੇ ਹਾਂ ਤੇ ਇਸ ਕਰਕੇ ਲੋਕ ਸਾਡੇ ਨਾਲ ਜੁੜੇ ਨੇ।
ਅੱਛਾ, ਹਰਮੀਤ ਸਿੰਘ ਸੰਧੂ ਹੋਰਾਂ ਬਾਰੇ ਕੀ ਸੋਚਦੇ ਹੋ? ਸੱਤਾਧਰ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਨੇ। ਉਹ ਕਹਿੰਦੇ ਜਿਸ ਪਾਰਟੀ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ, ਇਸ ਪਾਰਟੀ ਨੇ ਤਿੰਨਾਂ ਸਾਲਾਂ ਦੇ ਵਿੱਚ ਉਹ ਵਿਕਾਸ ਕੀਤਾ ਜਿਹੜਾ ਸੱਤਰ ਪਝੱਤਰ ਸਾਲਾਂ 'ਚ ਨਹੀਂ ਹੋਇਆ। ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਲੋਕਾਂ 'ਚ ਚੋਣ ਪ੍ਰਚਾਰ ਕਰ ਰਹੇ ਨੇ, ਉਹ ਵੀ ਜਿੱਤ ਦਾ ਦਾਅਵਾ ਠੋਕ ਰਹੇ ਨੇ ਜੀ।
ਵੇਖੋ ਜੀ, ਹਰ ਪਾਰਟੀ ਨੇ ਜਿੱਤ ਦਾ ਦਾਅਵਾ ਠੋਕਣਾ ਵਾ, ਪਰ ਫੈਸਲਾ ਤੇ ਜਿਹੜਾ ਹਲਕਾ ਵਾਸੀਆਂ ਨੇ ਹੀ ਕਰਨਾ ਵਾ। ਤੇ ਬਾਕੀ ਇਹ ਵਾ ਜਿੰਨਾ ਵਿਕਾਸ ਹੋਇਆ ਉਹ ਲੋਕ ਵੀ ਜਾਣਦੇ ਆ, ਸਾਰੇ ਜਾਣਦੇ ਆ ਵੀ ਕਿੰਨਾ ਕੁ ਵਿਕਾਸ ਉਹਨਾਂ ਦੇ ਸਮੇਂ 'ਤੇ ਹੋਇਆ। ਇਹ ਝਾੜੂ ਵਾਲੀ ਸਰਕਾਰ ਦਿੱਲੀਓਂ ਤੋਂ ਚੱਲਣ ਵਾਲੀ, ਦਿੱਲੀ ਤੋਂ ਆਰਡਰ ਆਉਂਦੇ ਜੇ, ਤੇ ਇਹਨਾਂ ਨੂੰ ਪੰਜਾਬ ਨਾਲ ਕੋਈ ਦਰਦ ਹੀ ਨਹੀਂ, ਕੋਈ ਵਿਕਾਸ ਨਹੀਂ ਇਹਨਾਂ ਨੇ ਕੀਤਾ। ਇਸ ਕਰਕੇ ਲੋਕ ਜਿਹੜੇ ਆ ਇਹਨਾਂ ਤੋਂ ਮੂੰਹ ਮੋੜ ਚੁੱਕੇ ਨੇ।
ਉਹ ਕਹਿੰਦੇ ਅਸੀਂ ਲੁਧਿਆਣੇ ਵਾਲੀ ਬਾਈ ਇਲੈਕਸ਼ਨ ਜਿੱਤੀ ਆ, ਇਸੇ ਤਰੀਕੇ ਦੇ ਨਾਲ ਕਹਿੰਦੇ ਅਸੀਂ ਤਰਨਤਾਰਨ ਵਾਲੀ ਵੀ ਇਲੈਕਸ਼ਨ ਜਿੱਤ ਜਾਣੀ ਹੈ। ਲੁਧਿਆਣੇ ਵਾਲੀ ਬਾਈ ਇਲੈਕਸ਼ਨ ਔਰ ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਅੰਤਰ ਕੀ ਹੈ ਜੀ?
ਬਹੁਤ ਵੱਡਾ ਅੰਤਰ ਜੇ। ਇਹ ਪੰਥਕ ਸੀਟ ਜੇ, ਲੋਕ ਜਦੋਂ ਆ ਜਾਣ ਨਾ ਆਪਣੀ ਆਈ ਤੇ ਇਹ ਕਿਸੇ ਦੇ ਦਬਾਅ ਹੇਠ ਨਹੀਂ ਰਹਿੰਦੇ ਤੇ ਪਲਟੀ ਮਾਰ ਹੀ ਦਿੰਦੇ ਆ, ਤੇ ਇਸ ਕਰਕੇ ਬਹੁਤ ਜ਼ਿਆਦਾ ਫਰਕ ਜੇ ਲੁਧਿਆਣੇ ਦੀ ਤੇ ਤਰਨਤਾਰਨ ਦੀ ਸੀਟ ਦਾ।
ਇਹ ਮਾਝੇ ਦੇ ਮਝੈਲ ਅਣਖੀ ਹੈ ਜੀ?
ਅਣਖੀ ਜੀ, ਬਹੁਤ ਅਣਖੀ ਆ, ਕਿਸੇ ਦੇ ਦਬਾਅ ਵਿੱਚ ਨਹੀਂ ਰਹਿੰਦੇ। ਇਹ ਆਪਣੀ ਮਰਜ਼ੀ ਨਾਲ ਜਿਹਨੂੰ ਚਾਹੁੰਦੇ ਜੇ ਉਹਨੂੰ ਵੋਟ ਪਾਉਂਦੇ ਆ ਵੀ ਕਿਹਨੇ ਸਾਡੇ ਹੱਕਾਂ ਦੀ ਰਾਖੀ ਕਰਨੀ ਆ, ਕਿਹਨੇ ਸਾਡੇ ਨਾਲ ਖੜਨਾ ਵਾ।
ਅੱਛਾ, ਇਹ ਮਾਝੇ ਦੇ ਮਝੈਲਾਂ ਦੀ ਆਪਾਂ ਗੱਲ ਕਰਦੇ ਆ ਜਾਂ ਤਰਨਤਾਰਨ ਹਲਕੇ ਦੇ ਲੋਕਾਂ ਦੀ ਗੱਲ ਕਰਦੇ ਆ, ਬੋਤਲਾਂ ਤੇ ਜਾਂ ਦਾਲਾਂ ਦੇ ਪੈਕਟਾਂ ਤੇ ਜਾਂ ਸੂਟਾਂ ਤੇ ਵਿਕਣ ਵਾਲੇ ਹੈਗੇ ਇਹ ਲੋਕ ਜੀ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਵਿਕਣ ਵਾਲੇ ਲੋਕ ਨਹੀਂ। ਤਾਂ ਹੀ ਤੇ ਸਮੇਂ-ਸਮੇਂ ਤੇ ਇਹ ਆਪਣੀ ਮਰਜ਼ੀ ਨਾਲ ਕਦੀ ਕਿਸੇ ਨੂੰ ਅੱਗੇ ਲੈ ਆਉਂਦੇ ਆ, ਹਾਲਾਤਾਂ ਅਨੁਸਾਰ ਕਦੀ ਕਿਸੇ ਨੂੰ ਅੱਗੇ ਲੈ ਆਉਂਦੇ ਆ। ਇਹ ਜਿੱਦੀ ਆ, ਇਹ ਵਿਕਣ ਵਾਲੇ ਲੋਕ ਨਹੀਂ ਗੇ।
ਜਿੱਦੀ ਆ ਇਹ ਨਾ ਜੀ। ਹੂੰ ਜਦੋਂ ਆਪਣੀ ਆਈ ਤੇ ਆ ਜਾਣ ਕੀ ਕਰ ਦਿੰਦੇ ਜੀ?
ਹਾਂਜੀ, ਕੀ ਕਰ ਦਿੰਦੇ ਉਹ ਤੇ ਤੁਹਾਨੂੰ ਪਤਾ ਹੀ ਆ ਕੀ ਕਰ ਦਿੰਦੇ ਆ। ਇਤਿਹਾਸਕ ਜਿੱਤ ਦਵਾਉਂਦੇ ਆ ਇਹ, ਇੱਥੋਂ ਹੀ ਇਤਿਹਾਸ ਰਚਿਆ ਜਾਂਦਾ ਹਰ ਵਾਰੀ। ਇੱਥੇ ਮਤਲਬ ਮਾਤਾ ਭਾਗੋ ਦੇ ਵਾਰਸ ਵਾ ਇੱਥੋਂ ਦੇ ਲੋਕ, ਇਸ ਕਰਕੇ ਉਹ ਡਰਦੇ ਨਹੀਂ ਗੇ।
ਉਹ ਮਨੀਸ਼ ਸਿਸੋਦੀਆ ਦਾ ਬਿਆਨ ਸੁਣਿਆ ਤੁਸੀਂ? ਕਹਿੰਦੇ ਸਾਮ ਦਾਮ ਦੰਡ ਭੇਦ ਲੜਾਈ ਝਗੜਾ, ਭਾਵੇਂ ਸਾਨੂੰ ਕੁਝ ਵੀ ਕਰਨਾ ਪਵੇ ਅਸੀਂ ਚੋਣਾਂ ਜਿੱਤਣੀਆਂ ਜੀ। ਦੋ ਹਜ਼ਾਰ ਸਤਾਈ ਦੀ ਗੱਲ ਕਰ ਰਹੇ ਆ, ਬਾਈ ਇਲੈਕਸ਼ਨ ਨੂੰ ਲੈ ਕੇ ਵੀ ਉਹ ਕਹਿੰਦੇ ਅਸੀਂ ਜਿੱਤਾਂਗੇ ਜੀ। ਇਹ ਸਾਮ ਦਾਮ ਦੰਡ ਭੇਦ ਵਾਲੀਆਂ ਗੱਲਾਂ ਇੱਥੇ ਮਾਝੇ ਵਾਲੇ ਮਝੈਲ ਚੱਲਣਗੇ ਜੀ?
ਬਿਲਕੁਲ ਨਹੀਂ ਲਾਗੂ ਹੋਣਗੀਆਂ ਇੱਥੇ, ਇਹਨਾਂ ਨਹੀਂ ਚੱਲਣੀਆਂ ਵੀ। ਉਹ ਤੇ ਉੱਤੇ ਉੱਤੇ ਬਿਆਨ ਦੇ ਦਿੰਦੇ ਆ, ਪਰ ਇਹ ਨਹੀਂ ਚੱਲਦੀਆਂ ਇੱਥੇ ਗੱਲਾਂ, ਮਾਝੇ ਵਾਲੇ ਨਹੀਂ ਚੱਲਣਗੇ। ਇਹ ਆਜ਼ਾਦ ਵਾ, ਬਿਲਕੁਲ ਆਜ਼ਾਦ ਆ, ਮਾਝੇ ਵਾਲੇ ਯੋਧੇ ਬਹਾਦਰ ਵਾ, ਤੇ ਇਸ ਕਰਕੇ ਇਹ ਸ਼ਾਮ ਦਾਮ ਦੰਡ ਭੇਦ ਦਾ ਬਹੁਤ ਵਧੀਆ ਤਰੀਕੇ ਨਾਲ ਜਵਾਬ ਦੇਣਗੇ।
ਭੁਲੇਖਾ ਕੱਢ ਦੇਣੇ ਉਹ ਸਾਮ ਦਾਮ ਦੰਡ ਭੇਦ ਵਾਲਾ ਜੀ।
ਬਿਲਕੁਲ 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 ਭੁਲੇਖਾ ਕੱਢਣਗੇ ਜੀ। ਹਾਂਜੀ।
ਅੱਛਾ ਬੀਬੀ ਜੀ, ਤੁਸੀਂ ਇਹ ਜ਼ਿਕਰ ਕਰ ਰਹੇ ਸੀ ਕਿ ਆਮ ਆਦਮੀ ਪਾਰਟੀ ਦੇ ਅਨੇਕਾਂ ਸਰਪੰਚ ਤੁਹਾਡੇ ਟੱਚ ਦੇ ਵਿੱਚ ਨੇ। ਕਿੰਨੇ ਕੁ ਪਿੰਡਾਂ ਦੇ ਜਿਹੜੇ ਸਰਪੰਚ ਨੇ ਤੁਹਾਡੇ ਟੱਚ ਦੇ ਵਿੱਚ ਨੇ ਜਾਂ ਤੁਹਾਡੇ ਹੱਕ ਦੇ ਵਿੱਚ ਵੋਟ ਭੁਗਤਾਉਣ ਨੂੰ ਲੈ ਕੇ ਰਜ਼ਾਮੰਦ ਨੇ ਜੀ?
ਵੇਖੋ ਜੀ, ਤੁਸੀਂ ਰੋਜ਼ ਹੀ ਵੇਖਦੇ ਜੋ ਆਮ ਆਦਮੀ ਪਾਰਟੀ ਦੇ ਸਰਪੰਚ ਔਰ ਕਾਂਗਰਸ ਦੇ ਸਰਪੰਚ, ਜਿਹੜੇ ਪਹਿਲੇ ਵੀ ਤਰਤਾਲੀ ਸਰਪੰਚ ਜਿੱਤੇ ਆ ਨਾ, ਉਹਦੇ ਵਿੱਚ ਵੀ ਜਿਹੜੇ ਹੈਗੇ ਆ ਕਾਂਗਰਸ ਦੇ ਸਰਪੰਚ ਵੀ ਜਿਹੜੇ ਹੈਗੇ ਸਾਡੇ ਨਾਲ ਆਏ। ਚਾਲੀ ਚਾਲੀ ਸਾਲ ਤੋਂ ਕਾਂਗਰਸ ਨਾਲ ਜੁੜੇ ਸੀ, ਉਹ ਵੀ ਇੱਧਰ ਆ ਗਏ ਆ, ਸਿਰਫ ਪੰਜਾਬ ਦਾ ਕਰਕੇ, ਪੰਜਾਬ ਦੇ ਭਲੇ ਦਾ ਕਰਕੇ। ਅਤੇ ਉਹ ਹੋਰ ਵੀ ਜਿਹੜੇ ਆਮ ਆਦਮੀ ਦੇ ਰੋਜ਼ ਹੀ ਸ਼ਾਮਲ ਹੋ ਰਹੇ, ਵੇਖ ਹੀ ਰਹੇ ਤੁਸੀਂ ਇੰਸਟਾਗ੍ਰਾਮ 'ਤੇ ਰੀਲਾਂ ਪੈ ਰਹੀਆਂ, ਵੇਖ ਹੀ ਰਹੇ, ਕਾਫੀ ਸ਼ਾਮਲ ਹੋ ਰਹੇ ਨੇ।
ਮੰਨ ਲਓ ਤੁਹਾਨੂੰ ਲੋਕ ਜਿਤਾ ਦੇਣ, ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦੇਣ, ਜਿੱਤ ਦਾ ਫਤਵਾ ਤੁਹਾਡੇ ਹਿੱਸੇ ਹੁੰਦਾ ਹੈ, ਪਹਿਲਾ ਕੰਮ ਕੀ ਕਰਵਾਓਗੇ ਆਪਣੇ ਹਲਕੇ ਵਾਸਤੇ ਜੀ?
ਜੀ ਜੀ, ਕੰਮ ਤੇ ਬਹੁਤ ਜੇ ਹਲਕੇ ਵਾਸਤੇ, ਕੰਮ ਤੇ ਗਿਣਾਏ ਨਹੀਂ ਜਾ ਸਕਦੇ ਇੰਨੇ ਕੰਮ। ਇੱਥੇ ਕੂੜੇ ਦਾ ਮਾਮਲਾ ਜੇ, ਪਿੰਡਾਂ ਵਿੱਚ ਛੋਟੇ ਛੋਟੇ ਕੰਮ ਉਹਨਾਂ ਦੇ ਦੱਸੇ ਜੇ, ਸਰਕਾਰ ਤੇ ਸਾਡੀ ਬਣਨੀ ਸਤਾਈ ਵਿੱਚ, ਫਿਲਹਾਲ ਅਸੀਂ ਉਹਨਾਂ ਦੇ ਛੋਟੇ ਛੋਟੇ ਕੰਮ ਜਿਹੜੇ ਉਹਨਾਂ ਦੱਸੇ ਉਹ ਆਪਾਂ ਕਰਵਾਉਂਦੇ ਹੀ ਰਵਾਂਗੇ, ਅਜੇ ਵੀ ਕਰਵਾ ਰਹੇ ਹਾਂ ਅਤੇ ਇਸ ਕਰਕੇ ਲੋਕੀ ਸਾਡੇ ਨਾਲ ਜੁੜ ਰਹੇ ਆ ਅਤੇ ਸਰਕਾਰ ਆਉਣ 'ਤੇ ਫਿਰ ਤਾਂ ਵਿਕਾਸ ਦੀ ਹਨੇਰੀ ਲਿਆ ਦਾਂਗੇ ਅਸੀਂ।
ਅੱਛਾ ਬੀਬੀ ਜੀ, ਪਹਿਲੀਆਂ 'ਚ ਹੁੰਦਾ ਸੀ ਕਿ ਮੁਕਾਬਲਾ ਤਿੰਨ ਕੋਣਾ ਹੁੰਦਾ ਸੀਗਾ, ਤੁਹਾਨੂੰ ਵੀ ਪਤਾ ਹੋਵੇਗਾ, Shiromani Akali Dal ਪਾਰਟੀ ਹੁੰਦੀ ਸੀ ਸੱਤਾ 'ਚ, ਕਾਂਗਰਸ ਪਾਰਟੀ ਹੁੰਦੀ ਸੀ ਜਾਂ ਬੀਜੇਪੀ ਪਾਰਟੀ ਹੁੰਦੀ ਸੀਗੀ।
ਜੀ ਜੀ
ਹੁਣ ਇਸ ਵਕਤ ਤੁਹਾਡੇ ਹਲਕੇ ਦੇ ਵਿੱਚ ਪੰਜ ਕੋਣਾ ਮੁਕਾਬਲਾ ਬਣ ਗਿਆ, Shiromani Akali Dal, ਬੀਜੇ, ਆਮ ਆਦਮੀ ਪਾਰਟੀ ਜਾਂ ਇੱਕ ਆਜ਼ਾਦ ਤੌਰ ਦੀ ਗੱਲ ਕਰੀਏ ਆਜ਼ਾਦ ਉਮੀਦਵਾਰ ਵੀ ਚੋਣ ਮੈਦਾਨ ਦੇ ਵਿੱਚ ਨੇ, ਮਤਲਬ ਪੰਜ ਕੋਣਾ ਮੁਕਾਬਲਾ ਇਸ ਹਲਕੇ ਦੇ ਵਿੱਚ ਬਣ ਗਿਆ ਹੈ।
ਜੀ।
ਤੁਹਾਡੀ ਟੱਕਰ ਜਾਂ ਤੁਹਾਨੂੰ ਚੁਣੌਤੀ ਦੇਣ ਵਾਲੀ ਪਾਰਟੀ ਕਿਹੜੀ ਲੱਗਦੀ ਹੈ ਜੀ?
ਵੇਖੋ ਜੀ, ਲੋਕ ਇੰਨੇ ਜੁੜ ਚੁੱਕੇ ਆ ਅਤੇ ਕੋਈ ਪਾਰਟੀ ਨਹੀਂ ਮੈਨੂੰ ਟੱਕਰ ਦੇਣ ਵਾਲੀ ਲੱਗਦੀ। ਅਸੀਂ ਆਪਣੇ ਆਪ ਨਾਲ ਹੀ ਲੜ ਰਹੇ ਹਾਂ ਜੀ ਅਤੇ ਬਾਕੀ ਸਭ ਨੂੰ ਰਾਈਟ ਵਾ। ਅਤੇ ਮੈਂ ਇਹੋ ਹੀ ਤੁਹਾਡੇ ਚੈਨਲ ਦੇ ਥਰੂ ਕਹਿਣਾ ਚਾਹੂੰਗੀ ਤਰਨ ਤਾਰਨ ਹਲਕਾ ਵਾਸੀਆਂ ਨੂੰ ਵੀ ਆਪਾਂ ਸ਼ਾਂਤੀਪੂਰਵਕ ਰਹਿ ਕੇ ਅਤੇ ਆਪਾਂ ਇਹ ਚੋਣਾਂ ਜਿਹੜੀਆਂ ਨੇਪਰੇ ਚੜ੍ਹਾਈਏ। ਹਾਂਜੀ।
ਅੱਛਾ, ਟੱਕਰ ਤੁਹਾਡਾ ਮੁਕਾਬਲਾ ਵੈਸੇ ਮੁਕਾਬਲਾ, ਚਲੋ ਟੱਕਰ ਇੱਕ ਪਾਸੇ, ਮੁਕਾਬਲੇ ਦੀ ਗੱਲ ਕਰ ਲਈਏ, ਜਦੋਂ ਅਖਾੜੇ ਦੇ ਵਿੱਚ ਭਲਵਾਨ ਘੁਲਦੇ ਹੋਣ ਕਿਸੇ ਭਲਵਾਨ ਦੇ ਨਾਲ ਤਾਂ ਮੁਕਾਬਲਾ ਹੁੰਦਾ ਹੈ ਜੀ। ਤੁਹਾਨੂੰ ਮੁਕਾਬਲਾ ਕਿਹੜਾ ਲੱਗਦਾ, ਤੁਹਾਨੂੰ ਕੀ ਲੱਗਦਾ ਕਿ ਆਹ ਭਲਵਾਨ ਅਖਾੜੇ 'ਚ ਤਕੜਾ ਹੈ ਜੀ?
ਵੇਖੋ ਜੀ, ਸਾਰੇ ਆਪਣੀ ਆਪਣੀ ਜਗ੍ਹਾ ਤਗੜੇ ਹੀ ਹੁੰਦੇ ਆ, ਦੁਸ਼ਮਣ ਨੂੰ ਕਦੇ ਵੀ ਮਾੜਾ ਨਹੀਂ ਸਮਝਣਾ ਚਾਹੀਦਾ ਅਤੇ ਬਾਕੀ ਸਾਰੇ ਜ਼ੋਰ ਲਾ ਰਹੇ, ਅਸੀਂ ਵੀ ਜ਼ੋਰ ਲਾ ਰਹੇ ਹਾਂ। ਅੱਗੇ ਲੋਕ ਫਤਵਾ ਤੁਹਾਨੂੰ ਦੱਸ ਦੇਗਾ ਚੌਦਾਂ ਤਰੀਕ ਨੂੰ।
ਤੁਹਾਡੀ ਨਜ਼ਰ 'ਚ ਭਲਵਾਨ ਕਿਹੜਾ ਤਕੜਾ ਹੈ ਜੀ?
ਵੇਖੋ ਜੀ, ਤੁਸੀਂ ਮੇਰੇ ਮੂੰਹੋਂ ਨਾ ਕਢਾਓ, ਕੋਈ ਨਹੀਂ, ਤੁਹਾਨੂੰ ਸਾਰਾ ਕੁਝ ਪਤਾ ਕੌਣ ਤਗੜਾ ਤੇ ਕੌਣ ਮਾੜਾ ਜੀ। ਹਾਂਜੀ।
ਤਿਆਰੀ ਪੂਰੀ ਹੈ ਜੀ ਚੋਣ ਅਖਾੜੇ ਦੇ ਵਿੱਚ ਤੁਹਾਡੀ?
ਬਿਲਕੁਲ ਬਿਲਕੁਲ, ਤਿਆਰੀ ਪੂਰੀ, ਅਸੀਂ ਤਿੰਨ ਮਹੀਨੇ ਤੋਂ ਲੱਗੇ ਹੋਏ ਹਾਂ ਪੂਰੀ ਤਿਆਰੀ ਜੀ। ਹਾਂਜੀ।
ਲੋਕ ਕੀ ਕਹਿ ਰਹੇ ਆ, ਲੋਕਾਂ ਦਾ ਰੁਝਾਨ ਕਿਹੋ ਜਿਹਾ ਤਰਨਤਾਰਨ ਦੇ ਹਲਕੇ ਦੇ ਲੋਕ? ਵੈਸੇ ਤਾਂ ਨਾ ਤਾਂ ਇੱਥੇ ਜਾਂ ਕਹਿ ਲਈਏ ਜਿਸ ਤਰੀਕੇ ਦੇ ਨਾਲ ਲੁਧਿਆਣਾ ਦੇ ਵਿੱਚ ਪੜ੍ਹੇ ਲਿਖੇ ਲੋਕ, ਬਿਜ਼ਨਸਮੈਨ ਜਾਂ ਹਨਾ ਸ਼ਹਿਰੀ ਵੋਟਰ, ਇਹ ਇੱਥੇ ਉਹ ਚੀਜ਼ਾਂ ਨਹੀਂ ਦਿਖਾਈ ਦੇ ਰਹੀਆਂ, ਲਗਭਗ ਬਹੁ ਗਿਣਤੀ ਪੇਂਡੂ ਵੋਟਰ ਨੇ।
ਹਾਂਜੀ ਹਾਂਜੀ। ਪੇਂਡੂ।
ਪੇਂਡੂ ਲੋਕਾਂ ਦਾ ਰੁਝਾਨ ਕੀ ਹੈ ਔਰ ਮੂੰਹ ਦੇ ਵਿੱਚੋਂ ਸ਼ਬਦ ਕਿਹੋ ਜਿਹੇ ਨਿਕਲ ਰਹੇ ਨੇ ਪੇਂਡੂ ਲੋਕਾਂ ਦੇ?
ਵੇਖੋ ਜੀ, ਪੇਂਡੂ ਲੋਕ ਤੇ ਚਾਹੁੰਦੇ ਆ Shiromani Akali Dal ਦੀ ਸਰਕਾਰ ਆਵੇ। ਉਹ ਕਹਿੰਦੇ ਕਿ ਅੱਗੇ ਨੌਂ ਸਾਲ ਵਿੱਚ ਅਸੀਂ ਬਹੁਤ ਨੁਕਸਾਨ ਕਰਾ ਲਿਆ, ਦੂਸਰੀਆਂ ਦਿੱਲੀ ਵਾਲੀਆਂ ਸਰਕਾਰਾਂ ਲਿਆ ਕੇ, ਸਾਡੀ ਖੇਤਰੀ ਪਾਰਟੀ ਆਵੇ। ਪੇਂਡੂ ਲੋਕ ਇਹੋ ਖੇਤਰੀ ਪਾਰਟੀ ਨੂੰ ਪਸੰਦ ਕਰ ਰਹੇ ਨੇ।
ਹੂੰ
ਆਵਾਜ਼ ਖੇਤਰੀ ਪਾਰਟੀ ਦੀ ਆ ਰਹੀ ਜੀ।
ਹੂੰ
ਬਾਕੀ ਤੁਹਾਨੂੰ ਵੀ ਸਾਰਾ ਪਤਾ ਵਾ, ਤੁਸੀਂ ਵਿਚਰਦੇ ਜੋ, ਸਾਰਾ ਕੁਝ ਤੁਹਾਨੂੰ ਪਤਾ ਹੀ ਹੁੰਦਾ।
ਹੂੰ ਕਿੱਡੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਹੋਣ ਦਾ ਤੁਹਾਨੂੰ ਅਨੁਮਾਨ ਹੈ ਜੀ?
ਹਾਂਜੀ। ਜੀ ਬਿਲਕੁਲ ਬਿਲਕੁਲ।
ਕਿੱਡਾ ਕੁ ਮਾਰਜਨ ਤੁਹਾਨੂੰ ਲੱਗ ਰਿਹਾ ਜੀ?
ਆਈਡੀਆ ਦੱਸਾਂਗੇ ਫਿਰ ਜਦੋਂ।
ਅੰਕੜੇ ਨਹੀਂ ਹਲੇ ਸ਼ੇਅਰ ਕਰਨੇ ਨਾ ਜੀ।
ਹਾਂਜੀ, ਅੰਕੜੇ ਨਹੀਂ ਸ਼ੇਅਰ ਕਰਨੇ। ਹਾਂਜੀ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਿਲਕੁਲ ਜੀ।
ਲਾਸਟ ਇਹ ਸਵਾਲ ਹੈ ਮੇਰਾ, ਤਰਨਤਾਰਨ ਹਲਕੇ ਦੇ ਲੋਕ ਤੁਹਾਨੂੰ ਦੇਖ ਰਹੇ ਨੇ, ਜਿਹੜੇ ਵੋਟਰ ਨੇ, ਇੱਕ ਸੌ ਪੰਜ ਪਿੰਡ ਪੈਂਦੇ ਤੁਹਾਡੇ ਹਲਕੇ ਦੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਨੀ ਚਾਹੋਗੇ ਜੀ?
ਲੋਕਾਂ ਨੂੰ ਮੈਂ ਇਹੋ ਹੀ ਅਪੀਲ ਕਰਨਾ ਚਾਹੂੰਗੀ ਕਿ ਸਰਕਾਰ ਦੀਆਂ ਧੱਕੇਸ਼ਾਹੀਆਂ ਵਿਰੁੱਧ ਅੱਗੇ ਵੀ ਆਪਾਂ ਸਰਪੰਚੀ ਦੀ ਇਲੈਕਸ਼ਨ ਵੇਲੇ ਲੜੇ ਸੀ ਅਤੇ ਹੁਣ ਵੀ ਆਪਾਂ ਲੜਾਂਗੇ, ਤੁਹਾਡੇ ਨਾਲ ਅਸੀਂ ਖੜ੍ਹੇ ਹਾਂ। ਅਤੇ ਬਾਕੀ ਇਹ ਵੀ ਸ਼ਾਂਤੀਪੂਰਵਕ ਤੁਸੀਂ ਰਹਿਣਾ, ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ, ਸ਼ਾਂਤੀਪੂਰਵਕ ਚੋਣਾਂ ਜਿਹੜੀਆਂ ਨੇਪਰੇ 'ਤੇ ਚੜਾਉਣੀਆਂ ਆਪਾਂ।
ਹੂੰ ਹੂੰ
ਇਹੋ ਹਲਕਾ ਵਾਸੀਆਂ ਨੂੰ ਮੈਂ ਅਪੀਲ ਕਰਾਂਗੀ।
ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਸ਼ੁਕਰੀਆ।
ਹਾਂਜੀ, ਧੰਨਵਾਦ ਜੀ, ਧੰਨਵਾਦ ਜੀ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਮੈਡਮ ਸੁਖਵਿੰਦਰ ਕੌਰ ਰੰਧਾਵਾ, Shiromani Akali Dal ਵੱਲੋਂ ਇਹ ਚੋਣ ਮੈਦਾਨ ਦੇ ਵਿੱਚ ਨੇ। ਇਹਨਾਂ ਵੱਲੋਂ ਵੀ ਜਿੱਤ ਦਾ ਦਾਅਵਾ ਕੀਤਾ ਗਿਆ ਹੈ। ਹੁਣ ਜਿੱਤ ਇਹਨਾਂ ਦੇ ਹਿੱਸੇ ਆਉਂਦੀ ਹੈ ਜਾਂ ਕਿਸੇ ਹੋਰ ਉਮੀਦਵਾਰ ਦੇ ਹਿੱਸੇ ਆਉਂਦੀ ਹੈ, ਇਹ ਤਾਂ ਆਉਣ ਵਾਲੀ ਚੌਦਾਂ ਨਵੰਬਰ ਹੈ, ਉਸ ਨੂੰ ਹੀ ਕਲੀਅਰ ਹੋਏਗਾ, ਚੌਦਾਂ ਨਵੰਬਰ ਵਾਲੇ ਦਿਨ ਹੀ ਕਲੀਅਰ ਹੋਏਗਾ। ਫਿਲਹਾਲ ਹਰੇਕ ਉਮੀਦਵਾਰ ਵੱਲੋਂ ਜਿੱਤ ਦਾ ਦਾਅਵਾ ਠੋਕਿਆ ਜਾ ਰਿਹਾ ਹੈ। ਜਿੱਤਦੇ ਨੇ ਜਾਂ ਜੇ ਜਿੱਤਦੇ ਨੇ ਜਾਂ ਹਾਰਦੇ ਨੇ, ਜਾਂ ਲੋਕ ਜਿਤਾਉਂਦੇ ਨੇ ਜਾਂ ਲੋਕ ਹਰਾਉਂਦੇ ਨੇ, ਇਹ ਲੋਕ ਤੈਅ ਕਰਦੇ ਨੇ। ਆਉਣ ਵਾਲੀ ਚੌਦਾਂ ਨਵੰਬਰ ਨੂੰ ਇਹ ਤੈਅ ਹੋਏਗਾ, ਗਿਆਰਾਂ ਨਵੰਬਰ ਨੂੰ VOTING ਹੋਏਗੀ, ਚੌਦਾਂ ਨਵੰਬਰ ਨੂੰ ਜਿਹੜੇ ਨਤੀਜੇ ਆਉਣਗੇ, ਨਤੀਜਿਆਂ ਦੇ ਵਿੱਚ ਕਿਹੜਾ ਉਮੀਦਵਾਰ ਜਿੱਤਦਾ ਹੈ ਜਾਂ ਤਰਨਤਾਰਨ ਹਲਕੇ ਦੇ ਲੋਕ ਕਿਸ ਉਮੀਦਵਾਰ ਨੂੰ ਜਿਤਾ ਕੇ ਵਿਧਾਨ ਸਭਾ ਭੇਜਦੇ ਨੇ, ਇਹ ਤਾਂ ਆਉਣ ਵਾਲਾ ਵਕਤ ਹੀ ਬਿਆਨ ਕਰੇਗਾ। ਫਿਲਹਾਲ ਹਰੇਕ ਉਮੀਦਵਾਰ ਵੱਲੋਂ ਆਪਣੀ ਜਿੱਤ ਦਾ ਦਾਅਵਾ ਠੋਕਿਆ ਜਾ ਰਿਹਾ ਹੈ। ਤਾਂ ਤਰਨਤਾਰਨ ਹਲਕੇ ਤੋਂ ਕਿਹੜਾ ਉਮੀਦਵਾਰ ਜਿੱਤਣਾ ਚਾਹੀਦਾ ਹੈ ਜਾਂ ਕਿਹੜਾ ਉਮੀਦਵਾਰ ਜਿੱਤ ਕੇ ਇਸ ਹਲਕੇ ਤੋਂ ਵਿਧਾਨ ਸਭਾ ਦੇ ਵਿੱਚ ਜਾ ਕੇ ਇਸ ਹਲਕੇ ਦੀ ਨੁਮਾਇੰਦਗੀ ਜਿਸ ਵੱਲੋਂ ਕੀਤੀ ਜਾਣੀ ਚਾਹੀਦੀ ਹੈ, ਤੁਹਾਡੇ ਜੋ ਵਿਚਾਰ ਨੇ, ਜਾਂ ਕਿਸ ਉਮੀਦਵਾਰ ਨੂੰ ਤੁਸੀਂ ਕਹਿੰਦੇ ਹੋ ਕਿ ਜਿੱਤਣਾ ਚਾਹੀਦਾ ਹੈ ਜਾਂ ਕਿਸ ਉਮੀਦਵਾਰ ਦੇ ਹਿੱਸੇ ਜਿੱਤ ਆਉਣੀ ਚਾਹੀਦੀ ਹੈ, ਇਸ ਦੇ ਬਾਰੇ ਆਪਣੇ ਕਮੈਂਟ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।